ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ sehaj ਦੇਖੋ ਗਾਇਸ, ਤਿਆਰ ਹੋ ਕੇ ਨਾ ਕਿੱਦਾਂ ਸੋ ਜਾਂਦਾ। ਉੱਠਦਾ ਨਹੀਂ ਪਾਉ ਵੀਰ, ਉੱਠੋ।
2 ਮਿੰਟ।
ਨਹੀਂ, 2 ਨਹੀਂ ਮਿੰਟ।
10 ਮਿੰਟ।
ਨਹੀਂ।
20 ਮਿੰਟ।
ਨਹੀਂ।
ਅੱਧਾ ਘੰਟਾ।
ਉੱਠ ਉੱਠ, ਅੱਧਾ ਘੰਟਾ।
1 ਘੰਟਾ।
ਇਹ ਆ 1-2 ਮਿੰਟ ਕਹਿ ਕਹਿ ਕੇ, ਘੰਟਾ ਘੰਟਾ ਕਹਿ ਕੇ ਉਦੋਂ school ਵੀ ਕਲੀਅਰ ਹੋ ਜਾਣਾ ਵਾ।
2 ਘੰਟਾ।
ਉਦੋਂ ਨੂੰ ਛੁੱਟੀ ਹੋ ਜਾਣੀ school ਦੀ।
2 ਘੰਟਾ।
ਤੂੰ ਉੱਠ।
3 ਘੰਟਾ।
ਤੂੰ ਮੈਂ ਕਿਹਾ ਉੱਠ ਬਾਊ।
4 ਘੰਟੇ।
ਨਾ ਨਾ, ਉੱਠ।
ਬੱਜੀ ਗਿਣਤੀ ਨਹੀਂ।
ਮੈਂ ਹੁਣ ਕੁੱਟਣਾ ਤੈਨੂੰ ਫੜ ਕੇ। ਚੱਲ ਉੱਠ ਜਾ।
ਨਾ ਕਰੋ ਯਾਰ।
ਨਹੀਂ ਨਹੀਂ, ਤੇਰਾ ਰੋਜ਼ ਹੀ ਇਹੀ ਹਾਲ ਹੁੰਦਾ ਵਾ। ਮੈਂ sehaj ਛਿੱਤਰ ਫੜ ਲਿਆ ਤੈਨੂੰ, ਮੈਂ ਬਾਅਦ ਚ ਦੱਸਦੀ। ਗਾਇਸ, ਇੱਦਾਂ ਕੁਝ ਕਿਹਦੇ ਨਿਆਣੇ ਕਰਦੇ ਆ, ਜਿੱਦਾਂ ਇਹ ਕਰਦਾ, ਇੰਨਾ ਤੰਗ ਕਰਦਾ ਨਾ, ਤਿਆਰ ਹੋ ਕੇ ਨਾ ਲੰਮੇ ਪੈ ਜਾਊਗਾ ਤੇ ਬਾਅਦ ਵਿੱਚ ਜਦੋਂ ਉਹਨਾਂ ਦਾ school ਜਾਣ ਦਾ ਟਾਈਮ ਹੁੰਦਾ ਨਾ, ਇੰਨੀ ਫਾਸਟ ਐਕਟਿਵਾ ਚਲਾਉਂਦੇ ਆ ਨਾ ਵੀ ਫਟਾਫਟ school ਪਹੁੰਚ ਗਏ। ਤੇ ਤੇਜ਼ ਚਲਾਉਣੀ ਚ ਨਹੀਂ ਚਾਹੀਦੀ ਬੱਚਿਆਂ ਨੂੰ ਐਕਟਿਵਾ ਵਗੈਰਾ ਕੁਛ ਵੀ। ਤੇ ਉੱਠ ਜਾ ਹੁਣ, ਮੈਂ ਕੁੱਟਣਾ ਤੈਨੂੰ ਫੜ ਕੇ, ਮੇਰੇ ਦੰਦ ਜੇ ਤੇ ਤੋੜ ਦੇਣੇ ਫੜ ਕੇ।
ਨਾ ਨਾ।
ਬੁਰਸ਼ ਕਰ ਲਿਆ?
ਨਹੀਂ।
ਬਰਸ਼ ਕੀਤਾ?
ਹਾਂ।
ਐਵੇਂ ਹਾਂ ਕੀਤਾ?
ਨਹੀਂ।
ਚੱਲ ਉੱਠ, ਮੈਂ ਚਾਹ ਲਿਆਉਣ ਲੱਗੀ ਆ, ਤੇ ਉੱਠ ਜਾ ਹੁਣ। ਉੱਠ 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 ਫਿਰ। ਦਲਿੱਦਰ ਪਾਇਆ ਵਾ, ਉੱਠ ਕੇ ਸ਼ਰਮ ਨਹੀਂ ਆਉਂਦੀ? ਸਾਰੀ ਸੁਸਤੀ ਪਾ ਦਿੰਦਾ ਤੇ ਮੈਂ ਕਹਿੰਦਾ ਨਹਾ ਕੇ ਨਹੀਂ ਆਇਆ ਗਾ।